ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਦੇ ਗੁੰਮ ਹੋਣ ਦਾ ਮਾਮਲਾ ਲਗਾਤਾਰ ਗਰਮਾਂਦਾ ਜਾ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਸਿੱਖ ਸੰਗਤ ਜਿਹੜੀ ਹੈ ਐਸਜੀਪੀਸੀ ਦੇ ਬਾਹਰ ਧਰਨਾ ਦੇ ਕੇ ਬੈਠੀ ਹੋਈ ਹੈ ਔਰ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਆਖਰਕਾਰ ਇਹ ਸਰੂਪ ਗਏ ਕਿੱਥੇ, ਕਿਹਦੀ ਮਿਲੀ ਭਗਤ ਸੀ, ਕਿਹਦੇ ਆਦੇਸ਼ਾਂ ਤੇ ਇਹ ਸਰੂਪ ਜਿਹੜੇ ਆ ਉਹ ਜਾਰੀ ਕੀਤੇ ਗਏ, ਰਿਕਾਰਡ ਉਹਨਾਂ ਦਾ ਮੇਨਟੇਨ ਨਹੀਂ ਕੀਤਾ ਗਿਆ। ਅੱਜ ਇਸੇ ਮਸਲੇ ਤੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੇ ਸੀਨੀਅਰ ਲੀਡਰ ਸੇਵਾ ਸਿੰਘ ਸੇਖਵਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜੇ ਨੇ। ਪੰਜ ਐਸਜੀਪੀਸੀ ਦੇ ਮੈਂਬਰ ਉਹਨਾਂ ਦੇ ਨਾਲ ਆਏ ਨੇ, ਉਹਨਾਂ ਵੱਲੋਂ ਵੀ ਇਹੀ ਮੰਗ ਜਿਹੜੀ ਆ ਉਹ ਕੀਤੀ ਗਈ ਹੈ। ਮੇਰੇ ਨਾਲ ਇਸ ਟਾਈਮ ਸੇਵਾ ਸਿਂਘ ਸੇਖਵਾਂ ਮੌਜੂਦ ਨੇ। ਸੇਖਵਾਂ ਸਾਹਿਬ, ਪੰਜਾਬ ਵਾਇਰ ਨਿਊਜ਼ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸੇਖਵਾਂ ਸਾਹਿਬ, ਤਿੰਨ ਸੌ ਅਠਾਈ ਸਰੂਪ ਗਾਇਬ ਹੋ ਜਾਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਪੜਤਾਲ ਹੁੰਦੀ ਹੈ, ਇੱਕ ਹਜ਼ਾਰ ਪੇਜਾਂ ਦੀ ਪੜਤਾਲੀਆ ਰਿਪੋਰਟ ਜਨਤਕ ਕਰਾਈ ਜਾਂਦੀ ਹੈ। ਪਹਿਲੋਂ ਕਿਹਾ ਜਾਂਦਾ ਕਿ ਫੌਜਦਾਰੀ ਮੁਕੱਦਮਾ ਜਿਹੜਾ ਉਹ ਦਰਜ ਕਰਾਇਆ ਜਾਏਗਾ, ਲੇਕਿਨ ਫੇਰ ਪਲਟ ਜਾਂਦੇ। ਤੁਸੀਂ ਕੀ ਸਮਝਦੇ ਹੋ, ਕਿਹਦੇ ਕਹਿਣ ਤੇ ਹੈ ਇੱਕ ਜਿਹੜਾ ਫੈਸਲਾ ਕੀਤਾ ਗਿਆ ਸੀ ਉਹਨੂੰ ਪਲਟਿਆ ਗਿਆ?
ਇੱਕ ਗੱਲ ਬੜੀ ਕਲੀਅਰ ਆ ਕਿ ਉਹ ਜਿਹੜੀ ਕਰੀਬ ਇੱਕ ਹਜ਼ਾਰ ਤੋਂ ਵੱਧ ਪੰਨਿਆਂ ਦੀ ਰਿਪੋਰਟ ਆ, ਉਹਦੇ ਵਿੱਚ ਵੇਰਕਾ ਸਾਹਿਬ ਇੱਕ ਐਡਵੋਕੇਟ ਨੇ, ਉਹਨਾਂ ਦੀ ਸਟੇਟਮੈਂਟ ਵੀ ਲਈ ਆ, ਔਰ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਐਡਵੋਕੇਟ ਈਸ਼ਰ ਸਿੰਘ ਹੋਣੀ ਜਿਹੜੇ ਆ ਉਹ ਆਪਣੀ ਫਾਈਂਡਿੰਗ ਦਿੰਦੇ ਆ ਵੀ ਮੇਰੇ ਵੇਖੇ ਜਿਹੜਾ ਬਾਦਲ ਪਰਿਵਾਰ ਆ ਉਹ ਇਹਦੇ ਵਾਸਤੇ ਮੁੱਖ ਦੋਸ਼ੀ ਆ। ਇਸ ਰਿਪੋਰਟ ਕਹਿ ਰਹੀ ਆ, ਮੈਂ ਨਹੀਂ ਕਹਿ ਰਿਹਾ। ਸੋ ਜਦੋਂ ਉਹ ਅਸੀਂ ਤੇ ਪਹਿਲਾਂ ਹੀ ਕਹਿ ਰਹੇ ਸਾਂ ਕਿ ਇਹ ਜੋ ਕੁਝ ਵੀ ਇਹਦੇ ਤੇ ਪਰਦਾ ਪਾਇਆ ਗਿਆ ਆ ਦੋ ਹਜ਼ਾਰ ਸੋਲਾਂ ਤੋਂ ਲੈ ਕੇ, ਉਹਦੇ ਵਾਸਤੇ ਇਹ ਪੋਲੀਟੀਕਲ ਲੋਕ ਜਿਹੜੇ ਨੇ ਜਿਨ੍ਹਾਂ ਤੇ ਇਹਦਾ ਮਾਰੂ ਅਸਰ ਸੀ, ਕਿਉਂਕਿ ਤੁਸੀਂ ਜਾਣਦੇ ਹੋ ਕਿ ਵੀਹ ਸੌ ਪੰਦਰਾਂ ਵਿੱਚ ਬਰਗਾੜੀ ਵਾਲਾ ਕੇਸ ਹੋਇਆ ਸੀ, ਬਹਿਬਲ ਕਲਾਂ ਵਾਲਾ ਕੇਸ ਹੋਇਆ ਸੀਗਾ, ਤੇ ਜੇ ਵੀਹ ਸੌ ਸੋਲਾਂ ਵਿੱਚ ਇਹ ਤਿੰਨ ਸੌ ਅਠਾਈ ਸਰੂਪਾਂ ਵਾਲਾ ਕੇਸ ਵੀ ਉਜਾਗਰ ਹੋ ਜਾਂਦਾ ਤੇ ਉਹ ਤੇ ਇੱਕ ਸਰੂਪ ਸੀ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ ਤੇ ਜਿਹਦੀ ਬੇਅਦਬੀ ਆਣ ਕੇ ਬਰਗਾੜੀ ਹੋਈ, ਇੱਕ ਕੇਸ ਤੇ ਹੀ ਸਾਰੇ ਪੰਜਾਬ 'ਚ ਅੱਗ ਲੱਗ ਗਈ। ਤੇ ਜੇ ਇਹ ਜਿਹੜੇ ਤਿੰਨ ਸੌ ਅਠਾਈ ਸਰੂਪ ਆ ਇਹਨਾਂ ਦਾ ਉਸ ਵੇਲੇ ਪਤਾ ਲੱਗਦਾ ਤੇ ਫਿਰ ਪੰਜਾਬ ਦਾ ਕੀ ਹਾਲਾਤ ਹੁੰਦੇ। ਇਸ ਕਰਕੇ ਉਸ ਵੇਲੇ ਜਿਹੜੀ ਸਰਕਾਰ ਆ ਉਹ ਬਾਦਲ ਪਰਿਵਾਰ ਦੀ ਸੀਗੀ ਤੇ ਇਹਨਾਂ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਆ। ਇਹਨਾਂ ਕੋਲ ਤੇ ਉਹ ਇੱਕ ਸਰੂਪ ਦਾ ਹੀ ਜਿਹੜਾ ਵਿਰੋਧ ਸੀ ਉਹ ਨਹੀਂ ਸੀ ਝੱਲਿਆ ਜਾ ਰਿਹਾ, ਤੇ ਜੇ ਇਹ ਗੱਲ ਲੋਕਾਂ ਦੇ ਵਿੱਚ ਆ ਜਾਂਦੀ ਤੇ ਇਹ ਝੱਲੀ ਨਹੀਂ ਸੀ ਜਾਣੀ। ਇਸ ਕਰਕੇ ਇਹ ਲੋਕੀ ਜ਼ਿੰਮੇਵਾਰ ਨੇ ਇਹਦੇ ਤੇ ਪਰਦਾ ਪਾਉਣ ਦੇ। ਸੋ ਅਸੀਂ ਇਹ ਖਦਸ਼ਾ ਅੱਜ ਜ਼ਾਹਰ ਕੀਤਾ ਆ ਕਿ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਜੀ ਨੇ, ਉਹਨਾਂ ਨੇ ਮੌਜੂਦਾ ਐਸਜੀਪੀਸੀ ਪ੍ਰਧਾਨ ਨੂੰ, ਐਗਜ਼ੈਕਟਿਵ ਨੂੰ ਤੇ ਵੀਹ ਸੌ ਸੋਲਾਂ ਦੀ ਐਗਜ਼ੈਕਟਿਵ ਨੂੰ ਬੁਲਾ ਕੇ ਤੇ ਉਹਨਾਂ ਨੂੰ ਤਨਖਾਹ ਲਾ ਕੇ ਸਜ਼ਾ ਲਾਈ ਆ ਤੇ ਮੁੜ ਕੇ ਉਹਨਾਂ ਨੂੰ ਮਾਫੀ ਦੇ ਦਿੱਤੀ ਆ। ਲੇਕਿਨ ਅੱਜ ਅਸੀਂ ਜਿਹੜੀ ਐਪਲੀਕੇਸ਼ਨ ਦੇ ਕੇ ਆਏ ਆ, ਉਹਦੇ 'ਚ ਅਸੀਂ ਸਪਸ਼ਟ ਕਿਹਾ ਕਿ ਸਿੰਘ ਸਾਹਿਬ ਜੀ, ਜਿਹੜੀ ਧਾਰਮਿਕ ਵਗਿਆ ਵਾ ਉਹਦੀ ਤੁਸੀਂ ਤਨਖਾਹ ਲਾ ਸਕਦੇ ਹੋ, ਮਾਫੀ ਦੇ ਸਕਦੇ ਹੋ, ਲੇਕਿਨ ਜਿਹੜੇ ਗਬਨ ਦੇ ਕੇਸ ਨੇ ਉਹ ਤੁਹਾਡੇ ਪੈਰੋਗੇਟਿਵ 'ਚ ਨਹੀਂ ਆਉਂਦੇ। ਉਹ ਇਹ ਇੱਕ ਐਡਮਿਨਿਸਟ੍ਰੇਸ਼ਨ ਦਾ ਮਸਲਾ ਆ ਤੇ ਇਹ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹੋ ਕਿ ਉਹ ਆਪਣੇ ਲੈਵਲ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਨ, ਕਿਉਂਕਿ ਸਾਨੂੰ ਇੰਜ ਲੱਗਦਾ ਆ ਕਿ ਪਿਛਲੇ ਦਿਨੀ ਬਾਦਲ ਅਕਾਲੀ ਦਲ ਦਾ ਪ੍ਰਧਾਨ, ਐਸਜੀਪੀਸੀ ਦਾ ਪ੍ਰਧਾਨ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੀ ਇੱਕ ਮੀਟਿੰਗ ਹੋਈ ਆ ਅਕਾਲ ਤਖਤ ਸਾਹਿਬ ਤੇ, ਤੇ ਸਾਨੂੰ ਖਦਸ਼ਾ ਸੀ ਵੀ ਕਿਤੇ ਇਹ ਜਿਹੜੇ ਗਬਨ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਜਿਵੇਂ ਪ੍ਰਧਾਨ ਨੂੰ, ਐਗਜ਼ੈਕਟਿਵ ਨੂੰ ਮਾਫੀ ਦੇਤੀ ਆ, ਇਸ ਤਰ੍ਹਾਂ ਕਿਤੇ ਉਹਨਾਂ ਨੂੰ ਵੀ ਨਾ ਮਾਫੀ ਦੇ ਦੇਣ।
ਗਬਨ ਕਰਨ ਵਾਲੇ ਕਿਹੜੇ, ਕਿੰਨਾ ਵੱਲ ਇਸ਼ਾਰਾ, ਕਿਆ ਕੋਈ ਨਾਮ ਹੈਗਾ ਤੁਹਾਡੇ ਕੋਲ?
ਇੱਕ ਤੇ ਜੋ ਪੜਤਾਲੀਆ ਕਮੇਟੀ ਨੇ ਕਿਹਾ ਆ ਕਿ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਇਹਨਾਂ ਨੇ ਜੋ ਭੇਟਾ ਆਉਂਦੀ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਮ੍ਹਾਂ ਨਹੀਂ ਕਰਾਈ ਤੇ ਉਹ ਕੁਝ ਅਧਿਕਾਰੀਆਂ, ਇੰਪਲਾਈਜ਼ ਨੇ ਆਪਣੀ ਜੇਬ 'ਚ ਪਾ ਲਈ। ਇੱਕ ਤੇ ਉਹ ਲੋਕ ਨੇ। ਦੂਜਾ ਸਭ ਤੋਂ ਵੱਡਾ ਦੋਸ਼ੀ ਜਿਹੜਾ ਇਸ ਗੱਲ ਦਾ ਆ ਉਹ ਆ ਐਸ ਐਸ ਕੋਹਲੀ, ਜਿਹਨੇ ਦਸ ਕਰੋੜ ਰੁਪਈਆ ਜਿਹੜਾ ਹੁਣ ਤੱਕ ਆਪਣੀਆਂ ਤਨਖਾਹਾਂ ਤੇ ਹੋਰ ਭੱਤੇ ਲੈ ਲਏ ਆ, ਜਿਹਦੇ ਬਾਰੇ ਪੜਤਾਲੀਆ ਕਮੇਟੀ ਨੇ ਕਿਹਾ ਕਿ ਪਚੱਤਰ ਪਰਸੈਂਟ ਜਿਹੜਾ ਕੰਮ ਇਹਨੇ ਕੀਤਾ ਨਹੀਂ ਤੇ ਜਿਹੜੀ ਇਹਨੇ ਪੇਮੈਂਟ ਲਈ ਆ ਉਹਦਾ ਪਚੱਤਰ ਪਰਸੈਂਟ ਵਾਪਸ ਲਓ, ਕਰੀਬ ਸੱਤ ਕਰੋੜ ਰੁਪਈਆ ਉਹਦੇ ਵੱਲ ਵੱਧ ਗਿਆ ਆ, ਉਹ ਵਾਪਸ ਲਓ। ਇਹ ਜਿਹੜੇ ਗਬਨ ਕਰਨ ਵਾਲੇ ਲੋਕ ਨੇ, ਅਸੀਂ ਕਿਹਾ ਕਿ ਕਿਤੇ ਇਹ ਨਾ ਹੋਵੇ ਕਿ ਇਹਨਾਂ ਨੂੰ ਮਾਫ ਕਰਤਾ ਜਾਵੇ, ਕਿਉਂਕਿ ਪਿਛਲੇ ਦਿਨੀ ਜਿਹੜੀ ਆਪਣੇ ਧਰਮ ਪ੍ਰਚਾਰ ਕਮੇਟੀ ਆ ਉਹਨੇ ਇੱਕ ਮਤਾ ਪਾ ਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਭੇਜਿਆ ਆ ਕਿ ਜਿਹੜੇ ਦੋਸ਼ੀ ਰਹਿ ਗਏ ਆ ਉਹਨਾਂ ਨੂੰ ਵੀ ਬੁਲਾ ਕੇ ਸਜ਼ਾ ਲਾਈ ਜਾਵੇ। ਇਹ ਬਚਾਉਣਾ ਚਾਹੁੰਦੇ ਆ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ, ਤੇ ਇਹ ਕੁਝ ਲੋਕ ਨੇ ਜਿਹੜੇ ਉਹਨਾਂ ਲੋਕਾਂ ਨੂੰ ਬਚਾਉਣਾ ਚਾਹੁੰਦੇ ਆ, ਕਿਉਂਕਿ ਕੋਹਲੀ ਜਿਹੜਾ ਆ ਇਹ ਐਕਚੁਅਲੀ ਆਪਣੇ ਚਾਰਟਰਡ ਅਕਾਊਂਟੈਂਟ ਆ, ਇਹਦੀ ਆਪਣੀ ਕੰਪਨੀ ਆ। ਜਿਹੜਾ ਸੁਖਬੀਰ ਦੀਆਂ ਜਿੰਨੀਆਂ ਵਪਾਰਕ ਕੰਪਨੀਆਂ ਨੇ ਉਹਨਾਂ ਦਾ ਵੀ ਇਹ ਸੀਏ ਆ। ਇਹ ਪੈਸੇ ਲਾਉਂਦੇ ਆ, ਲੈਂਦੇ ਆ ਐਸਜੀਪੀਸੀ ਤੋਂ ਤੇ ਕੰਮ ਕਰਦੇ ਆ ਸੁਖਬੀਰ ਦਾ। ਇਹ ਸੱਤ ਕਰੋੜ ਰੁਪਈਆ ਉਹ ਉਹ ਵਾਪਸ ਕਰਦਾ ਵਾ ਤੇ ਉਹਦਾ ਸੇਕ ਸੁਖਬੀਰ ਨੂੰ ਵੀ ਲੱਗਦਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਕਿਤੇ ਉਹਨਾਂ ਨੂੰ ਵੀ ਇਹ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਤੇ ਉਹਨਾਂ ਨੂੰ ਵੀ ਨਾ ਬਚਾ ਦੇਣ ਤੇ ਉਹ ਪੈਸੇ ਵੀ ਐਸਜੀਪੀਸੀ ਦੇ ਖਜ਼ਾਨੇ 'ਚ ਨਹੀਂ ਆਉਣੇ।
ਸਵਾਲ, ਤੁਸੀਂ ਪੜਤਾਲੀਆ ਰਿਪੋਰਟ ਪੜ੍ਹੀ ਹੈ, ਉਹਦੇ ਵਿੱਚ ਕਿਤੇ ਇਹ ਲਿਖਿਆ ਰਿਪੋਰਟ ਦੇ ਵਿੱਚ ਕਿ ਇਹ ਸਰੂਪ ਜਿਹੜੇ ਨੇ ਕਿਹਨੂੰ ਦਿੱਤੇ ਗਏ ਨੇ, ਕਿਹਦੇ ਕਹਿਣ ਤੇ ਦਿੱਤੇ ਗਏ ਨੇ? ਕਿਉਂਕਿ ਇੱਕ ਪਿੱਛੇ ਜੇ ਮੇਰੀ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਹੋਣਾ ਨਾਲ ਵੀ ਮੈਂ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਮੇਰੇ ਕੋਲ ਇੱਕ ਪਰਚੀ ਹੈਗੀ ਹੈ ਸਕੱਤਰ ਦੀ, ਜਿਹਦੇ ਤੇ ਉਹਨੇ ਲਿਖਿਆ ਕਿ ਇਹ ਸਰੂਪ ਫਲਾਂ ਬੰਦੇ ਨੂੰ ਦੇ ਦਿਓ। ਤੇ ਉਸ ਤਰ੍ਹਾਂ ਦੀ ਕੋਈ ਰਿਪੋਰਟ ਦੇ ਵਿੱਚ ਆਇਆ ਕਿ ਕਿਹਦੇ ਕੋਲ ਗਏ ਨੇ? ਕਿਉਂਕਿ ਜਿਵੇਂ ਤੁਸੀਂ ਕਿਹਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਤੋਂ ਇੱਕ ਸਰੂਪ ਚੋਰੀ ਹੋਇਆ, ਉਸ ਤੋਂ ਬਾਅਦ ਬਰਗਾੜੀ ਦੇ ਵਿੱਚ ਉਹਦੀ ਬੇਅਦਬੀ ਹੋਈ, ਤੇ ਜੇ ਤਿੰਨ ਸੌ ਅਠਾਈ ਸਰੂਪ ਹੋਏ, ਉਹਨਾਂ ਵਿੱਚੋਂ ਜੇ ਇੱਕ ਵੀ ਸਰੂਪ ਦੇ ਨਾਲ ਦੁਬਾਰਾ ਤੋਂ ਹੋ ਗਈ ਤੇ ਫਿਰ ਪੰਜਾਬ ਦੇ ਮਾਹੌਲ ਵੀ ਵਿਗੜ ਸਕਦਾ।
ਇੱਕ ਗੱਲ ਬੜੀ ਕਲੀਅਰ ਆ ਕਿ ਜਿਹੜੀ ਉਹ ਰਿਪੋਰਟ ਆ ਉਹਦੇ ਵਿੱਚ ਬਾਹਰ ਬੇਅਦਬੀ ਹੋਣੀ ਤੇ ਕਿਤੇ ਰਹਿ ਗਈ, ਜਿੱਥੇ ਗੁਰੂ ਮਹਾਰਾਜ ਦੇ ਸਰੂਪ ਛਪਦੇ ਨੇ ਉੱਥੇ ਬੇਅਦਬੀ ਹੋਈ ਦੀਆਂ ਸਟਿਲ ਫੋਟੋ ਲੱਗੀਆਂ ਨੇ, ਮੈਂ ਆਪ ਵੇਖੀਆਂ, ਉਹਦੇ ਵਿੱਚ ਫੋਟੋਆਂ ਲੱਗੀਆਂ ਨੇ। ਜਿੱਥੇ ਛਪਾਈ ਹੁੰਦੀ ਆ ਉੱਥੇ ਗੁਰੂ ਮਹਾਰਾਜ ਦੇ ਜਿਹੜੇ ਅੰਗ ਨੇ ਉਹ ਪਾਟੇ ਤੇ ਥੱਲੇ ਭੁੰਜੇ ਪਏ ਆ। ਤੇ ਇਹ ਤੇ ਬੇਅਦਬੀ ਇੱਥੇ ਹੋਣ ਡਈ ਆ, ਤੇ ਜਿਹੜੇ ਸਰੂਪ ਬਾਹਰ ਤਿੰਨ ਸੌ ਅਠਾਈ ਗਏ ਆ ਉਹਨਾਂ ਦੀ ਤਾਂ ਪਤਾ ਨਹੀਂ ਕੀ ਕੀ ਅਵਸਥਾ ਹੋਊਗੀ, ਉਹ ਕਿਸ ਬੰਦੇ ਕੋ ਹੋਣਗੇ, ਉਹਦੀ ਕੀ ਮੈਂਟੈਲਿਟੀ ਆ, ਉਹਨੇ ਕਿਸ ਤਰ੍ਹਾਂ ਉਹਨਾਂ ਨੂੰ ਉੱਥੇ ਰੱਖਿਆ ਆ। ਸੋ ਇਸ ਕਰਕੇ ਇਹ ਬੜਾ ਵੱਡਾ ਮਸਲਾ ਆ ਤੇ ਕਮੇਟੀ ਨੇ ਆਪ ਵੀ ਇਹ ਗੱਲ ਕਹੀ ਆ ਕਿ ਇਹ ਰਿਪੋਰਟ ਅਧੂਰੀ ਆ, ਸਾਡੇ ਕੋਲ ਸਮਾਂ ਥੋੜ੍ਹਾ ਸੀ, ਅਸੀਂ ਪੂਰੀ ਵੈਰੀਫਾਈ ਨਹੀਂ ਕਰ ਸਕੇ। ਤੇ ਜੇ ਇਹ ਕਹਿ ਲਓ ਵੀ ਜਿਹੜਾ ਮੁੱਖ ਮਕਸਦ ਸੀ ਉਹ ਇਹ ਸੀ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ, ਉਹ ਤੇ ਅਜੇ ਵੀ ਉਸੇ ਤਰ੍ਹਾਂ ਹੀ ਆ, ਉਹਦਾ ਤਾਂ ਪਤਾ ਹੀ ਨਹੀਂਗਾ ਵੀ ਕਿੰਨੇ ਦਿੱਤੇ ਆ, ਕਿਹਨੂੰ ਦਿੱਤੇ ਆ, ਕਿੰਨੇ ਦਿੱਤੇ ਆ, ਕਿਹਦੇ ਕਹਿਣ ਤੇ ਦਿੱਤੇ ਆ, ਕਿਉਂ ਦਿੱਤੇ ਆ। ਇਹ ਸਾਰੇ ਸਵਾਲ ਤੇ ਅਜੇ ਅਧੂਰੇ ਆ।
ਇਹ ਸਵਾਲ ਜਦੋਂ ਵੀ ਪੁੱਛਿਆ ਜਾਂਦਾ ਕਹਿੰਦੇ ਧਾਰਮਿਕ ਮਾਮਲਾ, ਪਰ ਲੱਗਦਾ ਨਹੀਂ ਹੈ ਕਿ ਜੋ ਗਬਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਗੁੰਮ ਹੋਏ ਨੇ ਜਾਂ ਗੁੰਮਸ਼ੁਦਾ ਨੇ ਜਾਂ ਕਿਸੇ ਕੋਲ ਪਏ ਨੇ, ਇਹ ਸਾਰੇ ਮਾਮਲੇ ਨੂੰ ਇੱਕ ਮਾਮਲਾ ਬਣਾ ਕੇ ਕੇਸ ਜਿਹੜਾ ਉਹ ਦਰਜ ਕਰਾਇਆ ਜਾਵੇ, ਐਫ ਆਈ ਆਰ ਦਰਜ ਕਰਾਈ ਜਾਵੇ। ਜੇ ਐਸ ਐਸ ਜੀ ਪੀ ਸੀ ਨਹੀਂ ਕਰਦੀ ਤਾਂ ਸਿੱਖ ਸੰਸਥਾਵਾਂ ਜਾਂ ਤੁਹਾਡੇ ਵਰਗੇ ਜਿਹੜੇ ਬੁੱਧੀਜੀਵੀ ਨੇ, ਸਿੱਖ ਬੁੱਧੀਜੀਵੀ, ਉਹ ਹਾਈ ਕੋਰਟ ਦਾ ਰੁਖ ਕਰਨ ਤਾਂ ਕਿ ਸੱਚਾਈ ਜਿਹੜੀ ਉਹ ਸਾਹਮਣੇ ਆਵੇ, ਪੰਜਾਬ ਦੁਬਾਰਾ ਤੋਂ ਫਿਰ ਉਸ ਮਾਹੌਲ ਵੱਲ ਨਾ ਜਾ ਪਾਵੇ।
ਵੇਖੋ, ਅਸੀਂ ਪੰਦਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਅਸੀਂ ਨੋਟਿਸ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਜਾਂ ਤੇ ਇੰਨੇ ਦੇਰ ਦੇ ਵਿੱਚ ਵਿੱਚ ਇਹ ਮਸਲਾ ਹੱਲ ਕਰੋ, ਜੇ ਉਹ ਇੰਨੀ ਦੇਰ 'ਚ ਇਹ ਮਸਲਾ ਹੱਲ ਨਹੀਂ ਕਰਦੇ ਤੇ ਫਿਰ ਅਸੀਂ ਇਹ ਕਾਰਵਾਈ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਫਿਰ ਆਪ ਖੁਦ ਕਰਾਂਗੇ।
ਕਾਨੂੰਨੀ ਕਾਰਵਾਈ ਦਾ ਮਨ ਬਣਾਇਆ ਹੋਇਆ ਤੁਸੀਂ?
ਬਿਲਕੁਲ ਬਣਾਇਆ ਹੋਇਆ।
ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋਈ, ਜੇ ਸਿਆਸਤ ਦੀ, ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਆਉਣ ਵਾਲੀਆਂ। ਪਿਛਲੇ ਜੇ ਲੋਕ ਸਭਾ ਦੀ ਚੋਣਾਂ ਦੀ ਗੱਲ ਕਰੀਏ, ਉਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਾਲ ਸੀ, ਕਈ ਪਾਰਟੀਆਂ, ਸਿਆਸੀ ਪਾਰਟੀਆਂ ਨਾਲ ਉਸ ਟਾਈਮ ਗੱਠਜੋੜ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਸੀਟਾਂ ਦੇ ਬਟਵਾਰੇ ਤੋਂ ਲੈ ਕੇ ਔਰ ਗੱਠਜੋੜ ਪੂਰਾ ਨਹੀਂ ਚੱਲ ਪਾਇਆ। ਹੁਣ ਅੱਗੋਂ ਕੀ ਰਣਨੀਤੀ ਰਹੇਗੀ? ਕਿਉਂਕਿ ਹੁਣ ਤੁਸੀਂ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੀ ਉਹਨਾਂ ਨੇ ਪਾਰਟੀ ਬਣਾਈ ਹੈ, ਉਹਦੇ ਵਿੱਚ ਕਿਆ ਜਿਹੜੇ ਪੰਜਾਬ ਦਾ ਦਰਦ ਮੰਨਦੇ ਨੇ, ਚਾਹੇ ਨਵਜੋਤ ਸਿੰਘ ਸਿੱਧੂ ਹੈ, ਲੋਕ ਇਨਸਾਫ ਪਾਰਟੀ ਦੇ ਬੈਂਸ ਬ੍ਰਦਰ ਨੇ, ਜਾਂ ਹੋਰ ਜਿਹੜੇ ਪਾਰਟੀਆਂ, ਉਹਨਾਂ ਦਾ ਇੱਕ ਗੱਠਜੋੜ ਕਰਕੇ ਤੀਸਰਾ ਬਦਲ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਇਸ ਵਾਰ?
ਵੇਖੋ, ਪਹਿਲੀ ਗੱਲ ਤੇ ਵੀ ਸਾਡਾ ਪਹਿਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਔਰ ਮੈਨੂੰ ਇੰਝ ਲੱਗਦਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਇਲੈਕਸ਼ਨ ਆ, ਉਹ ਵੀਹ ਸੌ ਬਾਈ ਤੋਂ ਪਹਿਲਾਂ ਹੋ ਜਾਣੀ ਆ। ਉਹ ਇੱਕੀ ਵੀਹ ਸੌ ਇੱਕੀ ਚ ਡਿਊ ਆ ਤੇ ਇਲੈਕਸ਼ਨ ਕਮਿਸ਼ਨਰ ਦੀ ਆਪਣੇ ਨਿਯੁਕਤੀ ਵੀ ਹੋ ਗਈ ਆ। ਪਹਿਲਾਂ ਤਾਂ ਸਾਡੀ ਕੋਸ਼ਿਸ਼ ਇਹ ਆ ਕਿ ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ।
ਇਹਦੇ 'ਚ ਭਾਈ ਰਣਜੀਤ ਸਿੰਘ ਜਥੇਦਾਰ ਨੂੰ ਵੀ ਕਰੋਗੇ, ਕਿਉਂਕਿ ਉਹ ਉਹਨਾਂ ਵੱਲੋਂ ਹੀ ਪੰਥਕ ਲਹਿਰ ਇੱਕ ਜਿਹੜੀ ਹੈ ਸ਼ੁਰੂ ਕੀਤੀ ਗਈ ਐਸੇ ਕੰਮ ਵਾਸਤੇ? ਮੇਰਾ
ਵੇਖੋ, ਉਹਨਾਂ ਨਾਲ ਸਾਡੀ ਮੀਟਿੰਗ ਹੋ ਚੁੱਕੀ, ਕਈ ਮੀਟਿੰਗਾਂ ਹੋ ਚੁੱਕੀਆਂ, ਅਸੀਂ ਕਈ ਸਟੇਜਾਂ ਵੀ ਸਾਂਝੀਆਂ ਕੀਤੀਆਂ ਨੇ। ਉਹਨਾਂ ਨਾਲ ਵੀ ਗੱਲ ਹੋ ਗਈ, ਬ੍ਰਹਮਪੁਰਾ ਸਾਹਿਬ ਨਾਲ ਵੀ ਗੱਲ ਹੋ ਗਈ, ਫੂਲਕਾ ਸਾਹਿਬ ਨਾਲ ਵੀ ਗੱਲ ਹੋ ਗਈ, ਸਰਦਾਰ ਰਵੀ ਇੰਦਰ ਸੋਹਣਾ ਨਾਲ ਵੀ ਗੱਲ ਹੋ ਗਈ, ਯੂਨਾਈਟਿਡ ਅਕਾਲੀ ਦਲ ਵਾਲਿਆਂ ਨਾਲ ਵੀ ਹੋ ਗਈ। ਕਰੀਬ ਕਰੀਬ ਜਿੰਨੇ ਵੀ ਜਿੰਨੀਆਂ ਵੀ ਪਾਰਟੀਆਂ ਜਾਂ ਗਰੁੱਪ ਬਾਦਲ ਅਕਾਲੀ ਦਲ ਦੇ ਵਿਰੋਧ ਵਿੱਚ ਖੜੇ ਨੇ ਕਿ ਅਸੀਂ ਮਰਿਆਦਾ ਬਹਾਲ ਕਰਾਉਣੀ ਆ ਅਕਾਲ ਤਖਤ ਸਾਹਿਬ ਦੀ, ਜੋ ਰਾਜਨੀਤੀਕਰਨ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦਾ ਮਾਹੌਲ ਠੀਕ ਕਰਨਾ ਆ, ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹਨਾਂ ਨੂੰ ਹਰਾਵਾਂਗੇ। ਦੂਜੀ ਗੱਲ ਜਿਹੜੀ ਤੁਸੀਂ ਵੀਹ ਸੌ ਬਾਈ ਦੀ ਗੱਲ ਕੀਤੀ ਆ, ਉਹਦੇ ਵਾਸਤੇ ਵੀ ਅਸੀਂ ਯਤਨਸ਼ੀਲ ਆ। ਜਿਨ੍ਹਾਂ ਗਰੁੱਪਾਂ ਦੇ ਤੁਸੀਂ ਨਾਂ ਲਏ ਆ, ਉਹਨਾਂ ਸਾਰਿਆਂ ਨਾਲ ਕਰੀਬ ਕਰੀਬ ਮੀਟਿੰਗਾਂ ਹੋਈਆਂ ਨੇ ਔਰ ਉਹ ਸਾਰੇ ਚਾਹੁੰਦੇ ਆ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪੰਜਾਬ ਨੂੰ ਕੋਈ ਨਵੀਂ ਦਿਸ਼ਾ ਦਿੱਤੀ ਜਾਵੇ।
ਨਵਜੋਤ ਸਿੰਘ ਸਿੱਧੂ ਨਾਲ ਵੀ ਗੱਲ ਹੋਈ ਹੈ ਕੋਈ?
ਨਹੀਂ, ਨਵਜੋਤ ਸਿੰਘ ਸਿੱਧੂ ਨਾਲ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ ਕੋਈ।
ਕਿਉਂਕਿ ਇਸ ਟਾਈਮ ਉਹ ਚਾਹੇ ਉਹ ਕਾਂਗਰਸ 'ਚ ਨੇ, ਲੇਕਿਨ ਬਿਲਕੁਲ ਇਕੱਲੇ ਪਏ ਹੋਏ ਨੇ ਪਿਛਲੇ ਡੇਢ ਸਾਲ ਤੋਂ। ਪਾਰਟੀ ਵੀ ਪਲੇਟਫਾਰਮ ਤੇ ਵੀ ਉਹਨਾਂ ਨਾਲ ਕੋਈ ਵੀ ਮੇਲ ਜੋਲ ਜਿਹੜਾ ਉਹ ਨਹੀਂ ਹੈ, ਔਰ ਕਿਹਾ ਜਾ ਸਕਦਾ ਕਿ ਉਹ ਤਰਲੋ ਮੱਛੀ ਜ਼ਰੂਰ ਹੋਏ ਹੋਏ ਨੇ ਪੰਜਾਬ ਦੇ ਹਾਲਾਤਾਂ ਨੂੰ ਵੇਖ ਕੇ। ਉਹ ਚਾਹ ਰਹੇ ਨੇ ਕਿ ਕੋਈ ਐਸਾ ਸੰਗਠਨ ਸਾਹਮਣੇ ਆਵੇ ਜਿਹੜੇ ਉਹਨਾਂ ਨਾਲ ਲੱਗ ਕੇ ਪੰਜਾਬ, ਪੰਜਾਬੀਅਤ ਨੂੰ ਬਚਾ ਸਕੇ।
ਵੇਖੋ, ਗੱਲ ਇਹ ਆ, ਮੈਂ ਤਾਂ ਉਹਨਾਂ ਨੂੰ ਪਿੱਛੇ ਵੀ ਤੁਹਾਡੇ ਪੁਰਾਣੇ ਚੈਨਲ ਤੇ ਗੱਲ ਕਹੀ ਸੀਗੀ ਵੀ ਸਿੱਧੂ ਕਿਉਂ ਜਲੀਲ ਹੋ ਰਿਹਾ, ਇਹ ਕਾਂਗਰਸ ਪਾਰਟੀ ਤੈਨੂੰ ਜਲੀਲ ਕਰ ਰਹੀ ਆ, ਪੰਜਾਬ ਦਾ ਹਰਮਨ ਪਿਆਰਾ ਲੀਡਰ ਆ ਤੂੰ, ਪੰਜਾਬ ਦੇ ਲੋਕ ਤੈਨੂੰ ਪਿਆਰ ਕਰਦੇ ਆ ਤੇ ਤੂੰ ਵੀ ਸੱਚਾ ਸੁੱਚਾ ਪੰਜਾਬੀ ਆ, ਬੜਾ ਹਿੰਮਤੀ ਆਦਮੀ ਆ ਤੇ ਲੋਕ ਤੇਰੀ ਉਡੀਕ ਕਰ ਰਹੇ ਆ, ਆ ਮੈਦਾਨ 'ਚ ਆ ਤੇ ਝੰਡਾ ਫੜ, ਅੱਗੇ ਲੱਗ, ਅਸੀਂ ਸਾਰੇ ਤੇਰੇ ਮਗਰ ਲੱਗ ਕੇ ਚੱਲਣ ਨੂੰ ਤਿਆਰ ਆ ਤਾਂ ਕਿ ਅਸੀਂ ਪੰਜਾਬ ਦੀ ਨੁਹਾਰ ਬਦਲ ਸਕੀਏ।
ਪਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹ ਇਹ ਕਿਸਾਨੀ ਦੇ ਮੁੱਦੇ ਤੇ ਕਹਿ ਰਹੇ ਨੇ ਕਿ ਅਸੀਂ ਕਿਸਾਨੀ ਕਿਸਾਨ ਹਿਤੈਸ਼ੀ ਹੈਗੇ, ਹੋਰ ਕੋਈ ਕਿਸਾਨ ਹਿਤੈਸ਼ੀ ਪਾਰਟੀ ਨਹੀਂ ਗੀ। ਖੇਤੀ ਸੋਧ ਬਿੱਲ ਆਏ, ਅਸੀਂ ਅਸਤੀਫਾ ਦੇ ਕੇ ਮੂੰਹ ਤੇ ਮਾਰਿਆ, ਬੀਜੇਪੀ ਨਾਲ ਆਪਣਾ ਤੋੜ ਵਿਛੋੜਾ ਕਰ ਲਿਆ, ਤੇ ਲੋਕ ਉਹਨਾਂ ਤੇ ਵਿਚਾਰ ਵਿਸ਼ਵਾਸ ਕਰਨਗੇ?
ਇਹ ਜੂਨ ਤੋਂ ਲੈ ਕੇ ਸਤੰਬਰ ਤੱਕ ਸਾਰਾ ਪਰਿਵਾਰ ਡੌਂਡੀ ਪਿੱਟਦਾ ਰਿਹਾ ਕਿ ਇਹ ਜਿਹੜੇ ਆਰਡੀਨੈਂਸ ਆਏ ਨੇ, ਇਹ ਕਿਸਾਨਾਂ ਦੇ ਹਿੱਤ 'ਚ ਨੇ। ਫਿਰ ਐਗਰੀਕਲਚਰ ਮਿਨਿਸਟਰ ਦੀਆਂ ਚਿੱਠੀਆਂ ਲਿਆ ਲਿਆ ਕੇ ਵਿਖਾਲਦੇ ਰਹੇ ਲੋਕਾਂ ਨੂੰ। ਇਹ ਕਿਸਾਨਾਂ ਨੂੰ, ਇਹਨਾਂ ਨੂੰ ਜੋ ਇਹਨਾਂ ਦੇ ਆਕਾ ਨੇ ਕਿਹਾ ਸੀ ਨਾ ਵੀ ਜਾ ਕੇ ਕਿਸਾਨਾਂ ਨੂੰ ਪੈਸੀਫਾਈ ਕਰੋ, ਇਹ ਸਾਰੇ ਟੱਬਰ ਨੇ ਬਹੁਤ ਚਾਰਾ ਕੀਤਾ ਇਹ ਪ੍ਰਚਾਰ ਕਰਨ ਦਾ ਕਿ ਇਹ ਬਿੱਲ ਜਿਹੜੇ ਆ ਇਹ ਕਿਸਾਨਾਂ ਦੇ ਹੱਕ 'ਚ ਨੇ। ਈਵਨ ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ, ਜਿਹੜੇ ਮੈਂ ਸਮਝਦਾ ਕਿ ਜਿਨ੍ਹਾਂ ਦਾ ਆਧਾਰ ਕਿਸਾਨੀ ਸੀ, ਉਹਨਾਂ ਕਿਸਾਨੀ ਵਾਸਤੇ ਕੀਤਾ ਵੀ ਬੜਾ, ਤੇ ਕਿਸਾਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਪੰਜ ਵਾਰੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਨੇ ਵੀ ਕਹਿ ਦਿੱਤਾ ਵੀ ਇਹ ਬਿੱਲ ਜਿਹੜੇ ਆ ਕਿਸਾਨਾਂ ਦੇ ਹਿੱਤ 'ਚ ਨੇ। ਮਤਲਬ ਸਾਰਾ ਟੱਬਰ ਤੇ ਡੌਂਡੀ ਪਿੱਟਦੇ ਰਹੇ ਵੀ ਇਹ ਇਹ ਕਿਸਾਨਾਂ ਦੇ ਹਿੱਤ 'ਚ ਬਿੱਲ ਨੇ। ਤੇ ਜਦੋਂ ਉਹਨਾਂ ਦੀ ਕਿਸੇ ਨੇ ਗੱਲ ਸੁਣੀ ਨਹੀਂ, ਵੇਖੋ ਦੋ ਕਾਰਨ ਨੇ ਕਿ ਉਹਨਾਂ ਅਸਤੀਫਾ ਕਿਉਂ ਦਿੱਤਾ ਤੇ ਐਨਡੀਏ ਕਿਉਂ ਛੱਡਿਆ। ਪਹਿਲਾ ਕਾਰਨ ਆ ਵੀ ਕਿਸਾਨਾਂ ਨੇ ਉਹਨਾਂ ਦਾ ਘਰ ਘੇਰ ਲਿਆ, ਬਾਦਲ ਪਿੰਡ ਵਾਲਾ, ਨਾ ਕਿਸੇ ਨੂੰ ਅੰਦਰ ਜਾਣ ਦੇਣ ਤੇ ਨਾ ਅੰਦਰਲੇ ਨੂੰ ਬਾਹਰ ਨਿਕਲਣ ਦੇਣ, ਤੇ ਨਾ ਕੋਈ ਉਹਨਾਂ ਦੀ ਗੱਲ ਸੁਣੇ ਪੰਜਾਬ 'ਚ। ਜਦੋਂ ਵੇਖ ਲਿਆ ਉਸ ਪਰਿਵਾਰ ਨੇ ਕਿ ਅਸੀਂ ਤੇ ਆਈਸੋਲੇਟ ਹੋ ਗਏ, ਫਿਰ ਉਹਨਾਂ ਨੂੰ ਮਜਬੂਰੀ ਬਸ ਅਸਤੀਫਾ ਦੇਣਾ ਪਿਆ ਤੇ ਐਨਡੀਏ ਛੱਡਣਾ ਪਿਆ। ਦੂਜਾ ਕਾਰਨ, ਜਦੋਂ ਉਹਨਾਂ ਮੁੜ ਕੇ ਕੋਰ ਕਮੇਟੀ ਦੀ ਮੀਟਿੰਗ ਕੀਤੀ ਤੇ ਬਹੁਤ ਸਾਰੇ ਜਿਹੜੇ ਸੀਨੀਅਰ ਮੈਂਬਰ ਸੀ ਉਹਨਾਂ ਨੇ ਕਿਹਾ ਵੀ ਆਹ ਜੋ ਹਾਲਾਤ ਬਣੇ ਆ, ਜੇ ਆਪਾਂ ਕਿਸਾਨਾਂ ਦੇ ਨਾਲ ਨਾ ਖਲੋਤੇ ਤੇ ਸਾਡੀ ਪਾਰਟੀ ਖਤਮ ਹੋ ਜੂਗੀ, ਤੇ ਜੇ ਭਾਈ ਤੁਸੀਂ ਉਹਨਾਂ ਦੀ ਹਮਾਇਤ ਨਹੀਂ ਕਰਨੀ ਤੇ ਫਿਰ ਲੋਕਾਂ ਸਾਨੂੰ ਘਰੇ ਨਹੀਂ ਵੜਨ ਦੇਣਾ, ਅਸੀਂ ਤੇ ਫਿਰ ਮਾਨਾ ਘਰ ਬਹਿ ਜਾਂਗੇ। ਤੇ ਤੁਸੀਂ ਇਹ ਵੀ ਜਾਣਦੇ ਹੋ ਵੀ ਇੱਕ ਦੁਕਾਨ ਤੋਂ ਸੌਦਾ ਨਾ ਮਿਲੇ ਤੇ ਲਾਗੇ ਦੂਜੀ ਦੁਕਾਨ ਹੋਵੇ, ਉੱਥੋਂ ਆਸ ਹੋਵੇ ਸੌਦਾ ਮਿਲ ਜਾਣਾ, ਤੇ ਫਿਰ ਉਹ ਜਿਹੜਾ ਸੌਦਾ ਲੈਣ ਵਾਲਾ ਵਾ ਉਹ ਪਹਿਲੀ ਦੁਕਾਨ ਛੱਡ ਕੇ ਦੂਜੀ ਤੇ ਚੱਲ ਜਾਂਦਾ। ਤੇ ਜਿਵੇਂ ਉਹ ਦੁਕਾਨ ਇੱਕ ਹੈਗੀ ਹੈ, ਕਹੀਂ ਵੀ ਖੋਲ੍ਹ ਕੇ ਬੈਠੇ ਆ, ਹੋਰ ਵੀ ਖੁੱਲੀਆਂ ਨੇ। ਸੋ ਉਹਨਾਂ ਵੇਖਿਆ ਵੀ ਸਾਡੇ ਕਿਤੇ ਜਿਹੜੇ ਸਾਥੀ ਨੇ ਉਹ ਨਾ ਹੋਏ ਸਾਡੇ ਨਾਲ ਨਾਰਾਜ਼ ਕਰਕੇ ਅੱਧੇ ਦੇ ਅੱਗੇ ਚੱਲ ਕੇ ਰਹਿੰਦੇ ਵੀ ਚਲੇ ਜਾਣ। ਇਹ ਦੋ ਕਾਰਨ ਨੇ ਪਾਰਟੀ ਟੁੱਟ ਚੱਲੀ ਸੀ। ਇਹ ਦੋ ਕਾਰਨ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਇਹਨਾਂ ਨੇ ਕਿਸਾਨਾਂ ਦੀ ਹਮਾਇਤ ਕੀਤੀ ਆ। ਕਿਸਾਨਾਂ ਦੇ ਹਮਦਰਦੀ ਕਰਕੇ ਨਹੀਂ, ਆਪਣੀ ਪਾਰਟੀ ਬਚਾਉਣ ਲਈ, ਆਪਣਾ ਰਾਜਨੀਤਿਕ ਭਵਿੱਖ ਵੇਖਣ ਵਾਸਤੇ ਇਹ ਮਗਰਮੱਛ ਵਾਲੇ ਅੱਥਰੂ ਵਹਾ ਰਹੇ ਆ। ਇਹਨਾਂ ਨੂੰ ਕਿਸਾਨਾਂ ਨਾਲ ਕੋਈ ਹਮਦਰਦੀ ਨਹੀਂ।
ਪਰ ਪੰਜਾਬ ਦਾ ਕਿਸਾਨ ਕਿਹਦੇ ਤੇ ਯਕੀਨ ਕਰੇ? ਹਰ ਸਿਆਸੀ ਪਾਰਟੀ ਜਿਹੜੀ ਹੈ ਉਹੀ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਆਪਣੇ ਆਪਣੇ ਲੈਵਲ ਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਕਿਸਾਨ ਕਿਹਦੇ ਤੇ ਯਕੀਨ ਕਰੇ? ਕਿਸਾਨ ਕਿਉਂਕਿ ਹੁਣ ਕਾਨੂੰਨ ਬਣ ਗਿਆ, ਅੱਜ ਵੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਸੀ, ਇਹ ਨਹੀਂ ਕਰਨ ਦਿਆਂਗੇ, ਢਾਈ ਏਕੜ ਜ਼ਮੀਨ ਵਾਲਾ ਜਿਹੜਾ ਉਹਦੀ ਕੁਰਕੀ ਨਹੀਂ ਹੋਏਗੀ ਜ਼ਮੀਨ ਦੀ। ਪਰ ਕਿਸਾਨ ਫਿਰ ਵੀ ਅੱਜ ਤੱਕ ਦੁਖੀ ਹੋ ਰਿਹਾ, ਪਰ ਹੁਣ ਅੱਗੋਂ ਕਿਹਦੇ ਤੇ ਉਹ ਯਕੀਨ ਕਰੇ, ਕਿਹੜੀ ਸਿਆਸੀ ਪਾਰਟੀ ਤੇ ਯਕੀਨ ਕਰੇ?
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਕਿਸੇ ਤੇ ਯਕੀਨ ਨਾ ਕਰੇ ਕਿਸਾਨ, ਕੋਈ ਇਹਦਾ ਹਮਦਰਦ ਨਹੀਂਗਾ।
ਨਾ ਕਾਂਗਰਸ ਹਮਦਰਦ ਆ, ਨਾ ਬਾਦਲ ਅਕਾਲੀ ਦਲ ਹਮਦਰਦ ਆ, ਨਾ ਕੋਈ ਹੋਰ ਹਮਦਰਦ ਆ। ਇਹ ਸਭ ਆਪੋ ਆਪਣੀਆਂ ਪੋਲੀਟੀਕਲ ਰੋਟੀਆਂ ਸੇਕ ਰਿਹਾ। ਸਭ ਨੂੰ ਵੀਹ ਸੌ ਬਾਈ ਦੀ ਇਲੈਕਸ਼ਨ ਦਿਸਦੀ ਆ। ਇਹਨਾਂ ਨੂੰ ਕਿਸੇ ਨੂੰ ਕ- ਆਪਣੇ ਕਿਸਾਨੀ ਨਾਲ ਕੋਈ ਹਮਦਰਦੀ ਨਹੀਂ। ਕਿਉਂ? ਇਹ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਛੇ 'ਚ ਇਹੋ ਹੀ ਬਿੱਲ ਪਾਸ ਕੀਤਾ ਆ। ਵੀਹ ਸੌ ਤੇਰਾਂ 'ਚ ਬਾਦਲ ਅਕਾਲ ਅਕਾਲੀ ਦਲ ਦੀ ਸਰਕਾਰ ਨੇ ਇਹ ਬਿੱਲ ਪਾਸ ਕੀਤਾ ਵਾ। ਵੀਹ ਸੌ ਸਤਾਰਾਂ 'ਚ ਫੇਰ ਕੈਪਟਨ ਸਾਹਿਬ ਨੇ ਥੋੜੀ ਬਹੁਤੀ ਅਮੈਂਡ ਕਰਕੇ ਇਹ ਬਿੱਲ ਪਾਸ ਕੀਤਾ ਵਾ। ਇਹ ਤੇ ਹੁਣ ਐਵੇਂ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ। ਕਿਸਾਨਾਂ ਦਾ ਹਮਦਰਦ ਕੋਈ ਨਹੀਂ। ਮੈਂ ਕਿਸਾਨਾਂ ਨੂੰ ਅਪੀਲ ਕਰਨਾ ਕਿ ਪੋਲੀਟੀਕਲ ਪਾਰਟੀਆਂ ਤੇ ਪੋਲੀਟੀਕਲ ਲੀਡਰਾਂ ਦੇ ਕਿਸੇ ਝਾਂਸੇ 'ਚ ਨਾ ਆਇਓ। ਇਹ ਇਹਨਾਂ ਨੇ ਤੁਹਾਡਾ ਮਾਰਗਦਰਸ਼ਨ ਨਹੀਂ ਕਰਨਾ, ਇਹ ਇਹਨਾਂ ਨੇ ਹਰਡਲ ਖੜੀਆਂ ਖੜੀਆਂ ਕਰਨੀਆਂ ਨੇ। ਤੁਸੀਂ ਆਪ ਸਿੱਧੀ ਇਸ ਮੂਵਮੈਂਟ ਦੀ ਵਾਗਡੋਰ ਆਪਣੇ ਹੱਥ 'ਚ ਰੱਖੋ ਤੇ ਇਹ ਵੀ ਕੋਸ਼ਿਸ਼ ਕਰੋ ਵੀ ਪੰਜਾਬ ਵਿੱਚ ਇੱਕ ਪੋਲੀਟੀਕਲ ਬਦਲ ਬਣੋ, ਨਾ ਕਿ ਇਹਨਾਂ ਦੇ ਮਗਰ ਲੱਗੋ।
ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਸੇਵਾ ਸਿਂਘ ਸੇਖਵਾਂ, ਜਿਨ੍ਹਾਂ ਨੇ ਸਾਫ਼ ਤੌਰ ਤੇ ਅ, ਕਿਹਾ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਹੋਏ ਆ ਔਰ ਉਸ ਮਾਮਲੇ 'ਚ ਜੇ ਐਸਜੀਪੀਸੀ ਵੱਲੋਂ ਕੋਈ ਕਾਰਾਜੋਰੀ ਨਹੀਂ ਕੀਤੀ ਗਈ ਤਾਂ ਇਹ ਕਾਨੂੰਨੀ ਰਸਤਾ ਅਖਤਿਆਰ ਕਰਨਗੇ। ਔਰ ਇਸ ਤੋਂ ਵੱਡਾ, ਸਭ ਤੋਂ ਵੱਡਾ ਬਿਆਨ ਜਿਹੜਾ ਸੇਵਾ ਸਿਂਘ ਸੇਖਵਾਂ ਵੱਲੋਂ ਇਹ ਦਿੱਤਾ ਗਿਆ ਕਿ ਕਿਸਾਨਾਂ ਦੀ ਹਮਦਰਦ ਕੋਈ ਵੀ ਸਿਆਸੀ ਪਾਰਟੀ ਇਸ ਟਾਈਮ ਨਹੀਂ ਹੈ ਔਰ ਕਿਸਾਨਾਂ ਨੂੰ ਆਪਣੀ ਖੁਦ ਦੀ ਸਿਆਸੀ ਪਾਰਟੀ ਜ਼ਰੂਰ ਬਣਾਉਣੀ ਚਾਹੀਦੀ ਹੈ ਤਾਂ ਕਿ ਉਹ ਕਿਸਾਨੀ ਨੂੰ ਬਚਾ ਸਕਣ ਔਰ ਭਵਿੱਖ ਜਿਹੜਾ ਕਿਸਾਨੀ ਦਾ ਅ, ਜਾਂ ਪੰਜਾਬ ਦਾ, ਉਸ ਦਾ ਵੀ ਉਹ ਬਚਾਅ ਕਰ ਸਕਣ। ਕੈਮਰਾਮੈਨ ਰਾਜੂ ਦੇ ਨਾਲ ਰਾਜਨ ਗੁਸਾਈ, punjab wire news, amritsar.